I P S Math Classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਵਿਦਿਆਰਥੀਓ, ਕੰਪੀਟੀਸ਼ਨ ਐਗਜ਼ਾਮ ਦੇ ਵਿੱਚ ਸਿਰ ਪੈਰ ਦਿੱਤੇ ਹੁੰਦੇ ਹਨ ਅਤੇ ਮੁਰਗੀਆਂ ਦੀ ਜਾਂ ਪਸ਼ੂਆਂ ਦੀ ਸੰਖਿਆ ਜਾਂ ਕਾਕਰੋਚਾਂ ਦੀ ਸੰਖਿਆ ਪਤਾ ਕਰਨੀ ਹੁੰਦੀ ਹੈ। ਆਓ ਆਪਾਂ ਇਸ ਵੀਡੀਓ ਰਾਹੀਂ ਇਸ ਤਰ੍ਹਾਂ ਦੇ ਕੁਐਸਚਨਸ ਨੂੰ ਹੱਲ ਕਰਨਾ ਸਿੱਖਦੇ ਹਾਂ। ਸਭ ਤੋਂ ਪਹਿਲਾ ਕੁਐਸਚਨ ਵਿਦਿਆਰਥੀਓ, ਕਿਸੇ ਆਦਮੀ ਕੋਲ, ਟ੍ਰਿਕ ਦੇ ਨਾਲ ਕਰਾਂਗੇ ਵਿਦਿਆਰਥੀਓ, ਕੁਝ ਗਾਵਾਂ ਅਤੇ ਮੁਰਗੀਆਂ ਹਨ। ਇਹਨਾਂ ਦੇ ਸਿਰਾਂ ਦੀ ਸੰਖਿਆ ਅਠਤਾਲੀ ਹੈ ਅਤੇ ਪੈਰਾਂ ਦੀ ਸੰਖਿਆ ਇੱਕ ਸੌ ਚਾਲੀ ਹੈ, ਤਾਂ ਮੁਰਗੀਆਂ ਦੀ ਸੰਖਿਆ ਪਤਾ ਕਰੋ। ਤਾਂ ਵਿਦਿਆਰਥੀਓ, ਮੈਂ ਆਪਸ਼ਨ ਨਹੀਂ ਦੇ ਰਿਹਾ ਤੁਹਾਨੂੰ, ਸਿਰਫ ਹੱਲ ਕਰਨਾ ਸਿਖਾ ਰਿਹਾ। ਤਾਂ ਇੱਕ ਟ੍ਰਿਕ ਵਿਦਿਆਰਥੀਓ, ਬਹੁਤ ਹੀ ਆਸਾਨ ਟ੍ਰਿਕ ਹੈ। ਤਾਂ ਵਿਦਿਆਰਥੀਓ ਦੇਖੋ, ਜਿਹੜੇ ਤੁਸੀਂ ਹੈ ਵੀ ਆਪਣੇ ਕੋਲ ਦਿੱਤਾ ਹੈ ਸਿਰਾਂ ਅਤੇ ਪੈਰਾਂ ਦੀ ਸੰਖਿਆ ਦਿੱਤੀ ਹੈ, ਮੇਨ ਪੈਰਾਂ ਦੀ ਸੰਖਿਆ ਦੀ ਗੱਲ ਚੱਲ ਰਹੀ ਹੈ। ਤਾਂ ਗਾਵਾਂ ਦੇ ਪੈਰ ਵਿਦਿਆਰਥੀਓ ਤੁਹਾਨੂੰ ਪਤਾ ਕਿੰਨੇ ਹੁੰਦੇ ਹਨ? ਗਾਵਾਂ ਦੇ ਕੁੱਲ ਪੈਰਾਂ ਦੀ ਸੰਖਿਆ, ਤਾਂ ਗਾਵਾਂ ਦੇ ਪੈਰ ਵਿਦਿਆਰਥੀਓ ਤੁਹਾਨੂੰ ਪਤਾ ਹੈ ਚਾਰ ਹੁੰਦੇ ਹਨ। ਅਠਤਾਲੀ ਕੁੱਲ, ਮਤਲਬ ਸਿਰ ਜੇ ਇੱਕ ਇੱਕ ਹੀ ਹੁੰਦਾ ਸਿਰ, ਤਾਂ ਮੁਰਗੀਆਂ ਦਾ ਵੀ ਇੱਕ ਹੋਊਗਾ, ਗਾਵਾਂ ਦਾ ਵੀ ਇੱਕ ਹੋਊਗਾ। ਅਠਤਾਲੀ ਨੂੰ ਪਹਿਲਾਂ ਚਾਰ ਨਾਲ ਗੁਣਾ ਕਰਤੀ, ਪੈਰਾਂ ਦੀ ਸੰਖਿਆ ਆਪਣੇ ਕੋਲ ਕਿੰਨੀ ਆ ਗਈ? ਇੱਕ ਸੌ ਬਾਨਵੇਂ। ਇਸੇ ਤਰ੍ਹਾਂ ਮੁਰਗੀਆਂ ਦੇ ਪੈਰਾਂ ਦੀ ਸੰਖਿਆ, ਤਾਂ ਮੁਰਗੀਆਂ ਦੇ ਪੈਰ ਵਿਦਿਆਰਥੀਓ ਤੁਹਾਨੂੰ ਪਤਾ ਹੈ ਦੋ ਹੁੰਦੇ ਹਨ, ਤਾਂ ਅਠਤਾਲੀ ਗੁਣਾ ਦੋ ਇਹ ਆਪਣੇ ਕੋਲ ਕਿੰਨਾ ਆ ਗਿਆ? ਛਿਆਨਵੇਂ। ਬਸ ਵਿਦਿਆਰਥੀਓ ਇਹੀ ਮੇਨ ਟ੍ਰਿਕ ਹੈ, ਤੁਹਾਨੂੰ ਪੈਰਾਂ ਦੀ ਸੰਖਿਆ ਪਤਾ ਹੋਣੀ ਚਾਹੀਦੀ ਹੈ। ਤਾਂ ਆਓ ਆਪਾਂ ਤੁਹਾਨੂੰ ਇੱਕ ਟ੍ਰਿਕ ਦੇ ਨਾਲ ਸਮਝਾਈਏ। ਤੁਸੀਂ ਇੱਕ ਸੌ ਬਾਨਵੇਂ ਲਿਖਣਾ ਪਹਿਲਾਂ, ਉੱਪਰ ਗਾਵਾਂ ਲਿਖ ਲਓ ਔਰ ਇੱਥੇ ਮੁਰਗੀਆਂ। ਬਹੁਤ ਹੀ ਆਸਾਨ ਟ੍ਰਿਕ ਹੈ। ਇੱਕ ਸੌ ਬਾਨਵੇਂ ਔਰ ਮੁਰਗੀਆਂ ਦੇ ਪੈਰ ਕਿੰਨੇ ਹੈ? ਇੱਕ ਸੌ ਛਿਆਨਵੇਂ। ਕੁੱਲ ਪੈਰਾਂ ਦੀ ਸੰਖਿਆ ਕਿੰਨੀ ਹੈ? ਇੱਕ ਸੌ ਛਿਆਲੀ। ਉਹ ਤੁਸੀਂ ਵਿਚਕਾਰ ਲਿਖ ਲਓਗੇ। ਤੁਸੀਂ ਇਹਨਾਂ ਦਾ ਡਿਫਰੈਂਸ ਕੱਢਣਾ ਹੈ। ਡਿਫਰੈਂਸ ਮਤਲਬ ਘਟਾਓ। ਘਟਾਓ ਕਿੰਨੀ ਆ ਗਈ ਇਹਦੀ? ਇੱਕ ਸੌ ਬਾਨਵੇਂ ਚ ਇੱਕ ਸੌ ਚਾਲੀ ਘਟਾਤੇ ਬਵੰਜਾ, ਫਿਰ ਇਹਦੇ ਚੋਂ ਇਹ ਘਟਾਤੇ, ਇਹ ਆਪਣੇ ਕੋਲ ਕਿੰਨੇ ਆ ਗਏ? ਚੁਤਾਲੀ।
ਤਾਂ ਵਿਦਿਆਰਥੀਓ, ਬਹੁਤ ਹੀ ਆਸਾਨ, ਇੱਕ ਸੌ ਚਾਲੀ ਚੋਂ ਛਿਆਨਵੇਂ ਘਟਾ ਦੇਣੇ ਆ ਤੁਸੀਂ, ਤਾਂ ਆਪਣੇ ਕੋਲ ਚੁਤਾਲੀ ਬਚ ਗਏ। ਇੱਕ ਸੌ ਬਾਨਵੇਂ ਚ ਇੱਕ ਸੌ ਚਾਲੀ ਘਟਾ ਦੇਣੇ ਆ, ਬਵੰਜਾ ਬਚ ਗਿਆ। ਇਹੀ ਮੇਨ ਟ੍ਰਿਕ ਹੈ। ਉਸ ਤੋਂ ਬਾਅਦ ਇਹਨਾਂ ਦੋਨਾਂ ਦੀ ਰੇਸ਼ੋ ਕੱਢ ਲਓ। ਇਹ ਦੋਵੇਂ ਕਿਹੜੇ ਪਹਾੜੇ ਤੇ ਕੱਟੇ ਜਾਂਦੇ ਆ? ਚੁਤਾਲੀ ਰੇਸ਼ੋ ਬਵੰਜਾ, ਗਿਆਰਾਂ ਦੇ ਪਹਾੜ, ਚਾਰ ਦੇ ਪਹਾੜੇ ਤੇ ਕੱਟ ਜਾਂਦੇ ਆ। ਗਿਆਰਾਂ ਚੌਕ ਚੁਤਾਲੀ, ਤੇਰਾਂ ਚੌਕਾ ਬਵੰਜਾ। ਤਾਂ ਰੇਸ਼ੋ ਆ ਗਈ। ਆਪਾਂ ਸੰਖਿਆ ਕਿਹੜੀ ਪਤਾ ਕਰਨੀ ਹੈ? ਮੁਰਗੀਆਂ ਦੀ। ਤਾਂ ਮੁਰਗੀਆਂ ਦੀ ਸੰਖਿਆ ਦੇਖੋ ਵਿਦਿਆਰਥੀਓ, ਬਸ ਲਾਸਟ ਮੁਰਗੀਆਂ ਦੀ ਸੰਖਿਆ ਕਿੰਨੀ ਹੈ? ਤੇਰਾਂ। ਉਹ ਉੱਪਰ ਰੱਖਾਂਗੇ ਆਪਾਂ, ਕਿਉਂਕਿ ਮੁਰਗੀਆਂ ਇਸ ਸਾਈਡ ਤੇ ਸੀ ਦੇਖੋ। ਔਰ ਕੁੱਲ ਇਹਨਾਂ ਦਾ ਜੋੜ ਕਰ ਲਓ, ਗਿਆਰਾਂ ਤੇ ਤੇਰਾਂ ਦਾ ਜੋੜ ਚੌਵੀ, ਔਰ ਇਸ ਨੂੰ ਅਠਤਾਲੀ ਨਾਲ ਗੁਣਾ ਕਰ ਦੇਣੀ ਹੈ। ਜਿਹੜੀ ਪਹਿਲੇ ਸਿਰਾਂ ਦੀ ਸੰਖਿਆ ਹੈ, ਉਸ ਨਾਲ ਇਹਨੂੰ ਗੁਣਾ ਕਰ ਦੇਣੀ ਹੈ। ਚੌਵੀ ਨੂੰ ਅਠਤਾਲੀ ਤੇ ਕੱਟਿਆ ਦੋ, ਤੇਰਾਂ ਦੀ ਦੋ ਨਾਲ ਗੁਣਾ ਛੱਬੀ, ਤਾਂ ਛੱਬੀ ਵਿਦਿਆਰਥੀਓ ਇਸ ਦਾ ਆਨਸਰ ਹੋਏਗਾ। ਮੁਰਗੀਆਂ ਦੀ ਸੰਖਿਆ ਕਿੰਨੀ ਆ ਗਈ ਆਪਣੇ ਕੋਲ? ਛੱਬੀ। ਇਸੇ ਤਰ੍ਹਾਂ ਹੀ ਜੇ ਗਾਵਾਂ ਦੀ ਕਹੀ ਹੁੰਦੀ ਤਾਂ ਗਾਵਾਂ ਦੀ ਸੰਖਿਆ ਫਿਰ ਵਿਦਿਆਰਥੀਓ ਗਿਆਰਾਂ ਬਟਾ ਚੌਵੀ ਗੁਣਾ ਅਠਤਾਲੀ ਕਰ ਦਿੰਦੇ, ਤਾਂ ਉਹ ਆ ਜਾਣੀ ਸੀਗੀ ਬਾਈ। ਤਾਂ ਦੇਖੋ ਵਿਦਿਆਰਥੀਓ, ਕਿੰਨਾ ਹੀ ਆਸਾਨ ਸੀਗਾ। ਨੈਕਸਟ ਕੁਐਸਚਨ ਕਰਦੇ ਹਾਂ, ਹੋਰ ਕਲੈਰਿਟੀ ਮਿਲੇਗੀ। ਬਸ ਵਿਦਿਆਰਥੀਓ, ਤੁਹਾਨੂੰ ਮੇਨ ਚੀਜ਼ ਜਿਹੜੀ ਹੈ, ਜਿਹੜੇ ਵੀ ਜਾਨਵਰ ਦੀ ਇਸ ਵਿੱਚ ਗੱਲ ਕੀਤੀ ਹੈ, ਉਸ ਦੇ ਪੈਰਾਂ ਦੀ ਸੰਖਿਆ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਤਾਂ next question, question number second. ਤਾਂ ਦੇਖੋ ਵਿਦਿਆਰਥੀਓ, ਐਗਜ਼ਾਮ ਦੇ ਵਿੱਚ ਤੁਹਾਡੇ ਕੋਲ ਕਿਸ ਤਰ੍ਹਾਂ ਦੇ ਕੁਐਸਚਨਸ ਆਉਂਦੇ ਨੇ। ਕਿਸੇ ਆਦਮੀ ਕੋਲ ਕੁਝ ਕਾਕਰੋਚ ਕਾਕਰੋਚ ਅਤੇ ਮੁਰਗੀਆਂ ਹਨ। ਹੁਣ ਕਾਕਰੋਚ ਤੇ ਮੁਰਗੀਆਂ ਦੀ ਗੱਲ ਚੱਲ ਰਹੀ ਹੈ। ਜੇਕਰ ਸਿਰਾਂ ਦੀ ਸੰਖਿਆ ਪੱਚੀ ਹੈ, ਕੁੱਲ ਸਿਰ ਜਿਹੜੇ ਹੈ ਪੱਚੀ ਹੈ, ਅਤੇ ਲੱਤਾਂ ਇੱਕ ਸੌ ਦਸ ਹਨ, ਤਾਂ ਕਾਕਰੋਚ ਦੀ ਸੰਖਿਆ ਪਤਾ ਕਰੋ। ਤਾਂ ਦੇਖੋ ਵਿਦਿਆਰਥੀਓ, ਫਿਰ ਕਾਕਰੋਚ ਦੇ ਪੈਰਾਂ ਦੀ ਸੰਖਿਆ ਪਹਿਲਾ ਮੇਨ, ਕਾਕਰੋਚ ਦੇ ਪੈਰ ਵਿਦਿਆਰਥੀਓ ਛੇ ਹੁੰਦੇ ਹਨ। ਪੱਚੀ ਦੀ ਛੇ ਨਾਲ ਗੁਣਾ ਕਰਤੀ ਡੇਢ ਸੌ, ਕਿਉਂਕਿ ਸਿਰ ਤਾਂ ਇੱਕ ਹੀ ਹੋਊਗਾ ਹਰੇਕ ਜਾਨਵਰ ਦਾ। ਤਾਂ ਮੁਰਗੀਆਂ ਦੀ ਦੇ ਪੈਰਾਂ ਦੀ ਸੰਖਿਆ, ਤਾਂ ਮੁਰਗੀਆਂ ਦੇ ਪੈਰ ਵਿਦਿਆਰਥੀਓ ਕਿੰਨੇ ਹੁੰਦੇ ਹਨ? ਦੋ। ਪੱਚੀ ਗੁਣਾ ਦੋ, ਟੋਟਲ ਕਿੰਨੇ ਪੈਰ ਆ ਗਏ? ਪੰਜਾਹ। ਤਾਂ ਹੁਣ ਟ੍ਰਿਕ ਲਗਾ ਰਹੇ ਹਾਂ ਵਿਦਿਆਰਥੀਓ। ਉੱਪਰ ਪਹਿਲਾਂ ਕੀ ਲਿਖਾਂਗੇ? ਕਾਕਰੋਚ ਤੇ ਇੱਥੇ ਮੁਰਗੀਆਂ। ਤਾਂ ਆਪਾਂ ਕਾਕਰੋਚ ਦੀ ਸੰਖਿਆ ਪਤਾ ਕਰਨੀ ਹੈ। ਡੇਢ ਸੌ, ਮੁਰਗੀਆਂ ਕਿੰਨੀਆਂ ਹੈ? ਪੰਜਾਹ, ਔਰ ਵਿਚਕਾਰ ਕਿੰਨਾ ਹੈ? ਇੱਕ ਸੌ ਦਸ। ਲੱਤਾਂ ਜਿਹੜੀਆਂ ਹੈ ਇੱਕ ਸੌ ਦਸ। ਇਹਨਾਂ ਦਾ ਅੰਤਰ ਕੱਢੋ। ਅੰਤਰ ਕਿੰਨਾ ਆ ਗਿਆ? ਚਾਲੀ। ਡੇਢ ਸੌ ਚੋਂ ਇੱਕ ਸੌ ਦਸ ਘਟਾਤੇ, ਆਪਣੇ ਕੋਲ ਬਚ ਗਏ ਚਾਲੀ। ਫਿਰ ਇਹਨਾਂ ਦੋਨਾਂ ਦਾ ਅੰਤਰ, ਇੱਕ ਸੌ ਦਸ ਚੋਂ ਪੰਜਾਹ ਗਏ ਤਾਂ ਸੱਠ। ਤਾਂ ਹੁਣ ਦੇਖੋ ਵਿਦਿਆਰਥੀਓ, ਸੱਠ ਅਨੁਪਾਤ ਚਾਲੀ, ਦੋਨੋਂ ਵੀਹ ਦੇ ਟੇਬਲ ਤੇ ਕੱਟੇ ਜਾਣਗੇ, ਤਿੰਨ ਅਨੁਪਾਤ ਦੋ। ਤਾਂ ਹੁਣ ਕਾਕਰੋਚ ਦੀ ਸੰਖਿਆ ਕਾਕਰੋਚ ਦੀ ਸੰਖਿਆ ਪਹਿਲਾਂ ਤਿੰਨ ਆਇਆ ਹੈ, ਕੁੱਲ ਇਹਨਾਂ ਦਾ ਜੋੜ ਪੰਜ ਗੁਣਾ ਪੱਚੀ। ਪੱਚੀ ਨੂੰ ਪੰਜ ਤੇ ਕੱਟਿਆ, ਪੰਜ ਆ ਗਿਆ। ਪੰਜ ਦੀ ਤਿੰਨ ਨਾਲ ਗੁਣਾ ਕਰੀਏ ਤਾਂ ਪੰਦਰਾਂ। ਕਾਕਰੋਚਾਂ ਦੀ ਸੰਖਿਆ ਕਿੰਨੀ ਹੈ? ਪੰਦਰਾਂ। ਇਸੇ ਤਰ੍ਹਾਂ ਹੀ ਵਿਦਿਆਰਥੀਓ, ਜੇਕਰ ਆਪਣੇ ਕੋਲ ਜੇ ਪੁੱਛ ਲਿਆ ਜਾਂਦਾ ਮੁਰਗੀਆਂ ਦੀ, ਤਾਂ ਮੁਰਗੀਆਂ ਦੀ ਸੰਖਿਆ ਕਿੰਨੀ ਆ ਜਾਊਗੀ? ਦੋ ਬਟਾ ਪੰਜ ਗੁਣਾ ਪੱਚੀ, ਉਹ ਕਿੰਨੀ ਆ ਜਾਏਗੀ? ਦਸ। ਤੇ ਨੈਕਸਟ ਕੁਐਸਚਨ ਵਿਦਿਆਰਥੀਓ, ਕੁਐਸਚਨ ਨੰਬਰ ਤਿੰਨ, ਇਸੇ ਤਰ੍ਹਾਂ ਦਾ ਹੀ। ਤਾਂ ਦੇਖੋ ਵਿਦਿਆਰਥੀਓ, ਕਿੰਨੇ ਹੀ ਆਸਾਨ ਹੈ। ਕਿਸੇ ਸਥਾਨ ਤੇ ਕੁਝ ਮੁੰਡੇ ਅਤੇ ਮੱਝਾਂ ਹਨ। ਜੇਕਰ ਸਿਰਾਂ ਦੀ ਸੰਖਿਆ ਪੰਦਰਾਂ ਹੈ ਅਤੇ ਪੈਰਾਂ ਦੀ ਸੰਖਿਆ ਛਿਆਲੀ ਹੋਵੇ ਤਾਂ ਲੜਕੇ ਅਤੇ ਮੱਝਾਂ ਦੀ ਸੰਖਿਆ ਪਤਾ ਕਰੋ। ਦੋਵੇਂ ਪੁੱਛ ਲਿਆ ਵਿਦਿਆਰਥੀਓ ਇਸ ਵਾਰੀ। ਤਾਂ ਦੇਖੋ ਵਿਦਿਆਰਥੀਓ, ਲੜਕਿਆਂ ਦੀ ਪੈਰਾਂ ਦੀ ਸੰਖਿਆ, ਤਾਂ ਲੜਕਿਆਂ ਦੇ ਪੈਰਾਂ ਦੀ ਸੰਖਿਆ ਕਿੰਨੀ ਹੁੰਦੀ ਹੈ? ਦੋ। ਪੰਦਰਾਂ ਗੁਣਾ ਦੋ ਕਿੰਨਾ ਆ ਗਿਆ? ਤੀਹ। ਮੱਝਾਂ ਦੇ ਪੈਰਾਂ ਦੀ ਸੰਖਿਆ ਤਾਂ ਪੰਦਰਾਂ ਗੁਣਾ ਚਾਰ ਸੱਠ ਆ ਜਾਏਗਾ। ਤਾਂ ਫਿਰ ਦੇਖੋ ਵਿਦਿਆਰਥੀਓ, ਲੜਕੇ, ਮੱਝਾਂ, ਇਹ ਦੋ ਚੀਜ਼ਾਂ ਦਿੱਤੀਆਂ। ਲੜਕੇ ਕਿੰਨੇ ਹੈ? ਤੀਹ, ਸੱਠ। ਕੁੱਲ ਪੈਰ ਕਿੰਨੇ ਹੈ? ਛਿਆਲੀ। ਤਾਂ ਅੰਤਰ ਛਿਆਲੀ ਚੋਂ ਤੀਹ ਗਏ ਸੋਲਾਂ, ਇਹਨਾਂ ਦੋਨਾਂ ਦਾ ਅੰਤਰ ਚੌਦਾਂ। ਤਾਂ ਫਿਰ ਵਿਦਿਆਰਥੀਓ, ਚੌਦਾਂ ਅਨੁਪਾਤ ਸੋਲਾਂ ਕਰੀਏ ਤਾਂ ਇਹ ਆ ਗਿਆ ਸੱਤ ਅਨੁਪਾਤ ਅੱਠ। ਦੋ ਦੇ ਟੇਬਲ ਤੇ ਕੱਟਿਆ। ਫਿਰ ਇਹਨਾਂ ਦਾ ਜੋੜ ਸੱਤ ਬਟਾ ਪੰਦਰਾਂ, ਬਸ ਸੱਤ ਅਨੁਪਾਤ ਪੰਦਰਾਂ ਆ ਗਿਆ ਵਿਦਿਆਰਥੀਓ। ਬਸ ਜੋੜ ਵੀ ਇੰਨਾ ਹੀ ਆ ਗਿਆ, ਉਸ ਤੋਂ ਬਾਅਦ ਕੁਝ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਤਾਂ ਕੁੱਲ ਜਿਹੜੇ ਹੈ ਲੜਕੇ ਜਿਹੜੇ ਹੈ ਉਹ ਸੱਤ ਸੀ ਤੇ ਮੱਝਾਂ ਜਿਹੜੀਆਂ ਸੀ ਵਿਦਿਆਰਥੀਓ, ਉਹ ਕਿੰਨੀਆਂ ਆ ਗਈਆਂ? ਅੱਠ। ਇਹਦਾ ਅਨੁਪਾਤ ਪੂਰਾ ਪੂਰਾ ਹੀ ਆ ਗਿਆ, ਤਾਂ ਇਹ ਇਸ ਦਾ ਆਨਸਰ ਹੋਏਗਾ। ਇਹ ਕੁਐਸਚਨ ਥੋੜਾ ਡਿਫਰੈਂਟ ਸੀਗਾ। ਤਾਂ ਇਸ ਤਰੀਕੇ ਨਾਲ ਆਪਾਂ ਜਿਹੜਾ ਹੈ ਇਹਨਾਂ ਨੂੰ ਆਪਾਂ ਹੱਲ ਕਰ ਸਕਦੇ ਹਾਂ। ਤਾਂ ਵਿਦਿਆਰਥੀਓ, ਉਮੀਦ ਕਰਦਾ ਹਾਂ ਤੁਹਾਨੂੰ ਇਹ ਕੁਐਸਚਨ ਸਮਝ ਆਏ ਹੋਣਗੇ। ips Math Classes join ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ ਵੀਡੀਓ ਦੇ ਵਿੱਚ ਨਵਾਂ ਕੁਝ ਲੈ ਕੇ ਮਿਲਾਂਗੇ। ਧੰਨਵਾਦ, thank you very much.